ਰਣਜੀਤ ਸਿੰਘ ਗੌਹਰ ਦੀ।
ਹਾਂਜੀ।
ਛੱਜ ਵੀ ਬੋਲੇ ਤੇ ਛਾਨਣੀ ਵੀ ਬੋਲੇ।
ਹੂੰ।
ਜਿਹਨੇ ਡਾਕਟਰ ਸਮਰਾ ਕਰਤਾਰਪੁਰ ਦਾ ਸੀਗਾ, ਉਹਦੇ ਨਾਲ ਇਹਨੇ ਕਰੋੜਾਂ ਰੁਪਈਆਂ ਦੀ ਸਿਉਣੇ ਦੀ ਇਹਨੇ ਫਿਰ ਉਹ ਲੜਕੀ ਦੀ ਰਾਤ ਨੂੰ ਜਦੋਂ ਇੱਜ਼ਤ ਲੁੱਟੀ ਤੇ ਤੜਕੇ ਨੂੰ ਉਹ ਪੈਰਾ ਬੰਦ ਨਹੀਂ ਸੀ ਹੁੰਦਾ, ਫਿਰ ਇਹ ਡਾਕਟਰ ਸਮਰੇ ਦੇ ਹਸਪਤਾਲ ਚੋਂ ਉਹ ਲੜਕੀ ਨੂੰ ਲੈ ਗਿਆ।
ਹਾਂ।
ਇਹ ਇੱਕ ਨੰਬਰ ਦਾ ਇਹ ਲੁੱਚਾ ਬੰਦਾ ਤੇ ਬਲਾਤਕਾਰੀ ਬੰਦਾ ਹੈ।
ਹੂੰ।
ਤੇ ਜਿਹੜਾ ਕਹਿੰਦਾ ਨਾ ਵੀ ਇਹ ਮਹਾਰਾਜਾ ਰਣਜੀਤ ਸਿੰਘ ਦੇ ਇਹ ਮੁਕਾਬਲੇ ਦੇ, ਉਹਦੇ ਤਾਂ ਇਹ ਪੈਰ ਵਰਗੇ ਵੀ ਨਹੀਂ। ਵੇਖੋ ਜੀ, ਇੱਕ ਗੱਲ ਰਹੂਗੀ, ਚਾਹੇ ਆਂਡਿਆਂ ਵਾਲੀ ਰਹੂਗੀ ਚਾਹੇ ਭਾਂਡਿਆਂ ਵਾਲੀ ਰਹੂਗੀ, ਜੇ ਉਹਨੂੰ ਮਾਫ ਕਰਦੇ ਤੇ ਇਦੋਂ ਪਿੱਛੋਂ ਅਕਾਲ ਤਖਤ ਦੇ ਜਿਹੜੇ ਹੁਕਮਨਾਮੇ ਦੀਆਂ ਜਿਹੜੇ ਹੁਕਮਨਾਮਾ ਸੀ
ਹੂੰ। ਹੂੰ।
ਉਹਨੂੰ ਦੁਨੀਆ ਮੰਨਣੋਂ ਹਟ ਜੂਗੀ। ਤਖਤ ਦੇ ਜਥੇਦਾਰ ਘਰ ਨੂੰ ਜਾਣਗੇ ਕਿ ਚਾਹੇ ਬਦਲ ਕੇ ਜਾਣਗੇ, ਇੱਕ ਗੱਲ ਹੋਊਗੀ। ਹਾਂਜੀ,
ਬਾਬਾ ਹਮੀਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਸ਼ਾਨ ਸਿੰਘ ਜੀ,
ਸੋ ਦੋਸਤੋ, ਮੇਰੇ ਨਾਲ ਫੋਨ ਲਾਈਨ ਤੇ ਬਾਬਾ ਹਮੀਰ ਸਿੰਘ ਮੁਕਤਸਰ ਹੈਗੇ ਨੇ। ਸੋ ਜਾਣਕਾਰੀ ਲੈਣ ਲੱਗੇ ਹੈਗੇ ਆ, ਜਿਵੇਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਮੁੱਦੇ ਨੂੰ ਲੈ ਕੇ, ਜਿਵੇਂ ਇੱਕ ਪਾਸੇ ਬਾਗੀ ਧੜਾ ਹੈ, ਦੂਜੇ ਪਾਸੇ ਸੁਖਬੀਰ ਬਾਦਲ ਹੈਗਾ, ਇੱਕ ਪਾਸੇ ਅਕਾਲ ਤਖਤ ਸਾਹਿਬ ਦੀ ਮਰਿਆਦਾ ਹੈਗੀ ਹੈ। ਸੋ ਸੁਖਬੀਰ ਬਾਦਲ ਦੇ ਫੈਸਲੇ ਨੂੰ ਲੈ ਕੇ ਬੜਾ ਵੱਡਾ ਵਿਵਾਦ ਸਿੱਖ ਕੌਮ ਦੇ ਵਿੱਚ ਲੰਬੇ ਸਮੇਂ ਤੋਂ ਚੱਲਦਾ ਹੈ। ਸੋ ਉਸੇ ਮੁੱਦੇ ਤੇ ਗੱਲਬਾਤ ਕਰਨ ਲੱਗੇ ਹਾਂ, ਬਾਬਾ ਹਮੀਰ ਸਿੰਘ ਮੁਕਤਸਰ ਦੇ ਨਾਲ ਗੱਲਬਾਤ ਕਰਦੇ ਹਾਂ। ਸੋ ਇਸ ਵੀਡੀਓ ਤੇ ਆਪਣੇ ਕਮੈਂਟ ਦਿਓ ਤੇ ਨਾਲੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਸੋ ਬਾਬਾ ਜੀ, ਪਹਿਲਾ ਸਵਾਲ ਇਹ ਯਾਰ, ਗਿਆਨੀ ਰਣਜੀਤ ਸਿੰਘ ਗੌਹਰ ਨੇ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਵਾਂਗੂ ਤੁਲਨਾ ਵੀ ਕੀਤੀ ਹੈ ਵੀ ਸੁਖਬੀਰ ਬਾਦਲ ਇੱਕ ਨਿਮਾਣੇ ਸਿੱਖ ਵਾਂਗੂ ਗਏ ਸੀ, ਜਿਵੇਂ ਮਹਾਰਾਜਾ ਰਣਜੀਤ ਸਿੰਘ ਗਏ ਸੀ।
ਇਹੀ
ਤੁਹਾਡਾ ਇਸ ਤੇ ਕੀ ਨਜ਼ਰੀਆ ਹੈ?
ਜਿਹੜਾ ਰਣਜੀਤ ਸਿੰਘ ਗੌਹਰ ਨੇ ਬਿਆਨ ਦਿੱਤਾ, ਮੈਂ ਉਹ ਕੱਲ ਮੋਬਾਈਲ ਦੇ ਵਿੱਚ ਵੇਖਿਆ ਹੋਇਆ, ਜਿਹੜਾ ਉਹ ਕਹਿੰਦਾ ਵੀ ਮਹਾਰਾਜਾ ਰਣਜੀਤ ਸਿੰਘ ਦੇ ਬਰਾਬਰ ਇਹਦੀ ਤੁਲਨਾ ਕਰਦੇ ਆ ਸੁਖਬੀਰ ਬਾਦਲ ਦੀ।
ਹਾਂਜੀ। ਜੀ।
ਮਹਾਰਾਜਾ ਰਣਜੀਤ ਸਿੰਘ ਦੇ ਤਾਂ ਇਹ ਪੈਰ ਵਰਗਾ ਵੀ ਨਹੀਂ।
ਹੂੰ।
ਪਹਿਲੀ ਗੱਲ ਤਾਂ ਵੀ ਜਿਹੜੇ ਜਥੇਦਾਰ ਅਕਾਲ ਤਖਤ ਦੇ ਆ, ਉਹਨਾਂ ਨੇ ਸਿੱਖ ਕੌਮ ਨੂੰ ਅੱਜ ਤੀਕ ਇਹ ਨਹੀਂ ਦੱਸਿਆ ਵੀ ਇਹਨੇ ਜਿਹੜੇ ਗੁਨਾਹ ਮੰਨੇ ਆ ਵੀ ਉਹ ਗੁਨਾਹ ਕੀ ਕੀ ਹੈ।
ਜੀ।
ਦੂਜੀ ਗੱਲ, ਤਿੰਨ ਮਹੀਨੇ ਹੋ ਗਏ ਵੀ ਇਸ ਕੰਮ ਨੂੰ ਲੰਮਾ ਕਰਨ ਦਾ ਮਤਲਬ ਇਹ ਹੈ ਵੀ ਜਥੇਦਾਰਾਂ ਦੀ ਜੁਰਤ ਹੀ ਕੋਈ ਨਹੀਂ
ਹੂੰ। ਜੀ।
ਵੀ ਫੈਸਲਾ ਉਹ ਲੈ ਲੈਣਾ। ਪਹਿਲੀ ਗੱਲ ਤਾਂ ਕੌਮ ਨੂੰ ਇਹ ਨਹੀਂ ਦੱਸਿਆ ਗਿਆ ਵੀ ਉਹਨੇ ਗੁਨਾਹ ਕੀ ਕੀਤੇ, ਤੇ ਨਾ ਸੁਖਬੀਰ ਬਾਦਲ ਨੇ ਦੱਸੇ ਵੀ ਮੈਂ ਗੁਨਾਹ ਕੀ ਕੀਤੇ ਹੈ ਤੇ ਮੈਂ ਕੀ ਲਿਖ ਕੇ ਦਿੱਤਾ ਹੈ।
ਹੂੰ। ਜੀ।
ਗੱਲ ਰਹੇਗੀ ਰਣਜੀਤ ਸਿੰਘ ਗੌਹਰ ਦੀ।
ਹਾਂਜੀ।
ਛੱਜ ਵੀ ਬੋਲੇ ਤੇ ਛਾਨਣੀ ਵੀ ਬੋਲੇ।
ਹੂੰ।
ਜਿਹਨੇ ਡਾਕਟਰ ਸਮਰਾ ਕਰਤਾਰਪੁਰ ਦਾ ਸੀਗਾ, ਉਹਦੇ ਨਾਲ ਇਹਨੇ ਕਰੋੜਾਂ ਰੁਪਈਆਂ ਦੀ ਸਿਉਣੇ ਦੀ ਠੱਗੀ ਮਾਰੀ।
ਹਾਂ। ਹੂੰ।
ਜਿਹੜਾ ਮਹਾਰਾਜ ਦਾ ਪੀੜਾ ਸਾਹਿਬ ਹੈ ਨਾ, ਪਟਨਾ ਸਾਹਿਬ, ਕਹਿੰਦਾ ਸੀ ਡਾਕਟਰ ਸਮਰਾ ਜੀ, ਉਹਨੇ ਕਿਹਾ ਵੀ ਮੇਰੀ ਨਾ ਵੀ ਮਨਸ਼ਾ ਹੈ ਵੀ ਜਿਹੜਾ ਪੀੜਾ ਸਿਉਣੇ ਦਾ ਹੋਵੇ ਥੱਲੇ, ਉੱਤੇ ਮਹਾਰਾਜ ਦੀ ਫੋਟੋ ਹੋਵੇ ਤੇ ਉੱਤੇ ਜਿਹੜੀ ਕਲੰਗੀ ਹੈ ਵੀ ਉਹ ਮੇਰੀ ਸ਼ਰਧਾ ਵੀ ਮੈਂ ਸਿਉਣੇ ਦੀ ਚੜਾਵਾਂ।
ਹੂੰ। ਹੂੰ।
ਉਹਨੂੰ ਕਹਿਣ ਲੱਗਿਆ ਵੀ ਪੀੜਾ ਵੀ ਆਪਾਂ ਇੱਥੋਂ ਬਣਾ ਲਾਂਗੇ ਤੇ ਜਿਹੜੀ ਕਲੰਗੀ ਉਹ ਵੀ ਉੱਥੋਂ ਬਣਾ ਲਾਂਗੇ, ਤੇ ਇਹਨੇ ਨਾ ਉਹਦੇ ਨਾਲ ਕਰੋੜਾਂ ਰੁਪਈਆਂ ਦੀ ਠੱਗੀ ਮਾਰੀ ਇਹ ਬੋਕ ਦੇ ਮੂੰਹ ਵਾਲੇ ਨੇ।
ਬਾਬਾ ਹਮੀਰ ਸਿੰਘ ਜੀ, ਇਹ ਜਿਹੜੀ ਠੱਗੀ ਦੀ ਤੁਸੀਂ ਗੱਲ ਕਰਦੇ ਹੋ, ਪਟਨਾ ਸਾਹਿਬ ਦੀ ਗੱਲ ਹੈ, ਜਦੋਂ ਇਹ ਜਥੇਦਾਰ ਹੁੰਦੇ ਸੀ?
ਹਾਂਜੀ, ਫਿਰ ਉਹਦੇ ਉਹਨੇ ਕਹਿਣ ਲੱਗਾ ਮੈਂ ਕਿਰਪਾਨ ਸਿਉਣੇ ਦੀ ਚੜਾਉਣੀ ਹੈ। ਫਿਰ ਕਹਿੰਦਾ ਵੀ ਮੈਨੂੰ ਪੈਸੇ ਜਮ੍ਹਾਂ ਕਰਾ ਦੇ, ਕਿਰਪਾਨ ਆਪਾਂ ਇੱਥੋਂ ਪਟਨਾ ਸਾਹਿਬ ਤੋਂ ਬਣਾ ਲਾਂਗੇ।
ਹੂੰ। ਅੱਛਾ।
ਉਹਦੇ ਉੱਤੇ ਵੀ ਝੋਲ ਚੜਾ ਕੇ ਨਾ ਤੇ ਉੱਤੇ ਅਖਬਾਰ ਬੰਨ ਕੇ ਤੇ ਠੱਗੀ ਲੱਗਿਆ ਸੀ ਮਾਰਨ। ਉਹਨੂੰ ਕਹਿੰਦਾ ਤੂੰ ਪੈਸੇ ਪਾ ਮੇਰੇ ਅਕਾਊਂਟ 'ਚ ਪੈਸੇ ਨੇ, ਪਵਾ ਵੀ ਲਏ।
ਹੂੰ।
ਫਿਰ ਇੱਕ ਪਰਿਵਾਰ ਸੀ, ਉਹ ਸ਼ਰਧਾਲੂ ਸੀਗਾ ਵੀ ਇਹ ਜਥੇਦਾਰ ਕੌਮ ਦਾ ਹੈ, ਵੀ ਪਟਨਾ ਸਾਹਿਬ ਦਾ ਜਥੇਦਾਰ ਹੈ।
ਹੂੰ।
ਉਹਦਾ ਇਹਦੇ ਨਾਲ ਪਰਿਵਾਰ ਸੀ, ਉਹਦਾ ਆਪਣਾ ਆਪ ਸੀ, ਉਹਦਾ ਟੱਬਰ ਸੀ, ਇੱਕ ਉਹਦੀ ਲੜਕੀ ਸੀ।
ਹੂੰ।
ਤੇ ਉੱਥੇ ਜਿੱਥੇ ਰਾਤ ਨੂੰ ਰਹੇ ਨਾ ਸਰਾਂ 'ਚ, ਤੇ ਕਹਿਣ ਲੱਗਿਆ ਵੀ ਇੱਥੇ ਥਾਂ ਭੀੜਾ ਤੇ ਲੜਕੀ ਮੇਰੇ ਕੋਲੇ ਪਾ ਦਿਓ, ਉਹਦੇ ਮਾਂ ਪਿਓ ਨੂੰ ਕਹਿਣ ਲੱਗਿਆ।
ਇਹ ਗਿਆਨੀ ਰਣਜੀਤ ਸਿੰਘ ਜੌਹਰ ਗੌਹਰ ਕਹਿੰਦੇ?
ਹਾਂ ਜੀ, ਜਿਹੜਾ ਗੌਰ ਹੈ ਬੋਕ ਦੇ ਮੂੰਹ ਵਾਲਾ।
ਅੱਛਾ।
ਇਹਨੇ ਫਿਰ ਉਹ ਲੜਕੀ ਦੀ ਰਾਤ ਨੂੰ ਜਦੋਂ ਇੱਜ਼ਤ ਲੁੱਟੀ ਤੇ ਤੜਕੇ ਨੂੰ ਉਹ ਪੈੜਾ ਬੰਦ ਨਹੀਂ ਸੀ ਹੁੰਦਾ, ਫਿਰ ਇਹ ਡਾਕਟਰ ਸਮਰੇ ਦੇ ਹਸਪਤਾਲ 'ਚ ਉਹ ਲੜਕੀ ਨੂੰ ਲੈ ਗਿਆ।
ਹੂੰ।
ਫਿਰ ਉੱਥੇ ਉਸ ਲੜਕੀ ਦਾ ਇਲਾਜ ਹੋਇਆ ਸਮਰੇ ਡਾਕਟਰ ਦੇ ਹਸਪਤਾਲ ਦੇ ਵਿੱਚ।
ਹੂੰ।
ਇਹ ਚਾਹੁੰਦਾ ਹੈ ਵੀ ਜਿਹੋ ਜਿਹਾ ਮੈਂ ਹੈ ਉਹੋ ਜਿਹੀ ਸਾਰੀ ਦੁਨੀਆ ਹੈ।
ਹੂੰ।
ਇਹਨੇ ਸਿਉਣੇ ਦੇ ਵੀ ਗਮਨ ਕੀਤੇ, ਦਸਵੇਂ ਪਾਤਸ਼ਾਹ ਦੇ ਪੀੜੇ ਦੇ ਉੱਤੇ ਝੂਠ ਮਾਰ ਕੇ ਕਲੰਗੀ ਜਿਹੜੀ ਮਹਾਰਾਜ ਜੀ ਬਣਾਈ ਉਹਦੇ 'ਚ ਵੀ ਇਹਨੇ ਬੋਕ ਦੇ ਮੂੰਹ ਵਾਲੇ ਨੇ ਪੈਸੇ ਖਾਧੇ।
ਹੂੰ।
ਫਿਰ ਜਿਹੜੀ ਕਿਰਪਾਨ ਸੀ, ਕਿਰਪਾਨ ਦੇ ਵਿੱਚੋਂ ਵੀ ਇਹਨੇ ਪੈਸੇ ਖਾਧੇ।
ਜੀ।
ਇਹ ਇੱਕ ਨੰਬਰ ਦਾ ਇਹ ਲੁੱਚਾ ਬੰਦਾ ਤੇ ਬਲਾਤਕਾਰੀ ਬੰਦਾ ਹੈ।
ਹੂੰ।
ਤੇ ਜਿਹੜਾ ਕਹਿੰਦਾ ਨਾ ਵੀ ਇਹ ਮਹਾਰਾਜਾ ਰਣਜੀਤ ਸਿੰਘ ਦੇ ਇਹ ਮੁਕਾਬਲੇ ਦੇ, ਉਹਦੇ ਤਾਂ ਇਹ ਪੈਰ ਵਰਗੇ ਵੀ ਨਹੀਂ।
ਹੂੰ।
ਮਹਾਰਾਜਾ ਰਣਜੀਤ ਸਿੰਘ ਨੇ ਗੁਰਦੁਆਰਿਆਂ ਤੇ ਸਿਉਣਾ ਚੜਾਇਆ, ਉਹਨੇ ਮੰਦਿਰਾਂ ਤੇ ਚੜਾਇਆ ਸਿਉਣਾ।
ਹੂੰ।
ਉਹਦੇ ਰਾਜ ਦੇ ਵਿੱਚ ਮੁਸਲਮਾਨ ਨੂੰ ਵੀ ਥਾਂ ਦਿੱਤਾ, ਸਿੱਖਾਂ ਨੂੰ ਵੀ ਦਿੱਤਾ, ਸਾਰੀਆਂ ਫੌਜਾਂ ਦੇ ਵਿੱਚ ਸਭ ਨੂੰ ਸਤਿਕਾਰ ਦਿੱਤਾ।
ਜੀ। ਜੀ।
ਤੇ ਜਿਹੜੇ ਪਰਿਵਾਰ ਦੀ ਇਹ ਗੱਲ ਕਰਦਾ ਹੈ, ਇਸ ਪਰਿਵਾਰ ਨੇ ਨਾ ਗੁਰੂ ਘਰ ਛੱਡਿਆ ਤੇ ਨਾ ਇਹਨਾਂ ਨੇ ਪੰਥ ਛੱਡਿਆ ਤੇ ਨਾ ਗ੍ਰੰਥ ਛੱਡਿਆ।
ਹੂੰ।
ਇਹ ਇਹ ਬੋਕ ਦੇ ਮੂੰਹ ਵਾਲਾ ਹੁਣ ਚਾਹੁੰਦਾ ਹੋਣਾ ਵੀ ਹਰਪ੍ਰੀਤ ਨੂੰ ਲਾਹ ਕੇ ਤੇ ਮੈਨੂੰ ਬਣਾ ਦਿਓ।
ਹੂੰ।
ਇਹਦੀ ਜਿਹੜੇ ਇਹ ਜਿਹੜੇ ਬਿਆਨ ਹੈ ਨਾ, ਇਹਦੇ ਬਿਆਨ।
ਚਲੋ ਬਾਬਾ ਜੀ, ਮੈਂ ਚਲੋ ਮੈਂ ਅਗਲਾ ਸਵਾਲ ਕਰਦਾ, ਫਿਰ ਉਸ ਵਿੱਚ ਇਹ ਤੁਹਾਡੀ ਜਿਹੜੀ ਤੁਸੀਂ ਗੱਲ ਕਰਦੇ ਹੋ ਆ ਜਾਏਗੀ ਉਹ।
ਹਾਂਜੀ,
ਸੋ ਅਗਲਾ ਸਵਾਲ ਇਹ ਹੈਗਾ ਬਾਬਾ ਹਮੀਰ ਸਿੰਘ ਜੀ ਵੀ ਜਿਵੇਂ ਜਥੇਦਾਰ ਰਣਜੀਤ ਸਿੰਘ ਗੌਹਰ ਨੇ ਕਿਹਾ ਹੈ, ਕਹਿੰਦੇ ਵੀ ਸੁਖਬੀਰ ਬਾਦਲ ਦੇ ਮਨ ਦੇ ਅੰਦਰ ਕੌਮ ਦੀ ਤੇ ਪੰਜਾਬ ਦੀ ਸੇਵਾ ਦੀ ਲਾਲਸਾ ਹੈ, ਕਹਿੰਦੇ ਹੋਰ ਉਹਨੂੰ ਕੁਛ ਨਹੀਂ ਲੋੜ ਹੈਗੀ।
ਵੇਖੋ ਜੀ, ਲਾਲਸਾ ਤਾਂ ਇਸ ਪਰਿਵਾਰ ਨੂੰ ਜਮੇ ਹੀ ਨਹੀਂ ਗੀ।
ਹੂੰ।
ਲਾਲਸਾ ਤਾਂ ਨਾ ਇਹਨਾਂ ਨੂੰ ਦੂਜਾ ਆਪਣਾ ਜਾਇਦਾਦ ਦੀ ਹੈ ਕੋਈ, ਨਾ ਇਹਨਾਂ ਨੂੰ ਪੈਸੇ ਦੀ ਹੈ। ਵੀ ਇਹ ਵਿਚਾਰੇ ਪਹਿਲੋਂ ਲਾ ਕੇ ਹੀ ਇਹ ਗਰੀਬ ਹੈਗੇ ਆ ਤੇ ਰੱਜੇ ਆ ਨਿੱਜਤ ਦੇ। ਵੀ ਐਡੇ ਐਡੇ ਇਹਦੇ ਇਸ ਪਰਿਵਾਰ ਤੇ ਦੋਸ਼ ਲੱਗੇ ਹੋਣ ਤੇ ਸਾਰੀ ਕਮੇਟੀ ਨੂੰ ਦਬਾ ਕੇ ਤੇ ਉਹਦਾ ਫੈਸਲਾ ਨਹੀਂ ਹੋਣ ਦਿੰਦੇ।
ਹੂੰ ਹੂੰ।
ਵੀ ਜਿਵੇਂ ਇਹਦਾ ਪਿਓ ਕਹਿੰਦਾ ਸੀ ਵੀ ਇੱਕ ਵਾਰੀ ਜੇ ਕੁਰਸੀ ਛੱਡਤੀ ਨਾ ਤੇ ਦੁਬਾਰੇ ਨਹੀਂ ਮਿਲਣੀ, ਕੁਰਸੀ ਛੱਡੀ ਨਾ।
ਹੂੰ ਹੂੰ।
ਤੇ ਜਿਵੇਂ ਹੁਣ ਇਹ ਚਿੰਬੜੇ ਹੋਏ ਆ ਤੇ ਹੁਣ ਜਿਹੜਾ ਅਕਾਲ ਤਖਤ ਦੀਆਂ ਜਥੇਦਾਰੀਆਂ ਜਥੇਦਾਰ ਹੈ, ਅਕਾਲ ਤਖਤ ਦੀ ਜਿਹੜੀ ਮਰਜ਼ਾਦਾ ਉਹਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਹੈ।
ਹੂੰ।
ਅੱਗੇ ਜਿਹੜੇ ਪਹਿਲਾਂ ਇਹ ਮੰਨਿਆ ਵੀ ਅਕਾਲ ਤਖਤ ਦੇ ਮੈਂ ਪੇਸ਼ ਹੋਏ ਹਾਂ,
ਜੀ,
ਜਿਹੜੇ ਮੈਂ ਗੁਨਾਹ ਕੀਤੇ ਮੇਰੀ ਝੋਲੀ 'ਚ ਪਾਏ ਜਾਣ।
ਹੂੰ।
ਹੁਣ ਜਥੇਦਾਰਾਂ ਨੂੰ ਦਬਾ ਕੇ, ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਦਬਾ ਕੇ, ਜਿਹੜੀ ਅੰਤਰਿਮ ਕਮੇਟੀ ਹੈ ਉਹਨੂੰ ਦਬਾ ਕੇ ਹੁਣ ਫੈਸਲਾ ਸਿਰਤਾ ਜਿਹੜੇ ਜਿਹੜੇ ਉਹਦੇ ਜਥੇਦਾਰ ਹੈ ਉਹਨਾਂ ਦੇ ਉੱਤੇ ਵੀ ਉਹਨਾਂ ਉਹ ਆਪਣਾ ਸਾਰੇ ਪੰਜਾਬ ਦੇ ਜਿਹੜੇ ਜ਼ਿਲ੍ਹੇ ਦੇ ਜਥੇਦਾਰ ਹੈ, ਜੋ ਫੈਸਲਾ ਕਰਨਗੇ ਉਹ ਮਨਜ਼ੂਰ ਹੋਊਗਾ।
ਹੂੰ ਹੂੰ ਹੂੰ।
ਹੁਣ ਇਹ ਸੁਖਬੀਰ ਦੱਸੇ ਵੀ ਅਕਾਲ ਤਖਤ ਦਾ ਜਿਹੜਾ ਹੁਕਮਨਾਮਾ ਉਹ ਸਹੀ ਹੈ ਕਿ ਜਿਹੜੇ ਪਿੰਡਾਂ ਸ਼ਹਿਰਾਂ ਦੇ ਜਿਹੜੇ ਜਥੇਦਾਰ ਹੈ ਉਹਨਾਂ ਦਾ ਫੈਸਲਾ ਸਹੀ ਹੈ।
ਜੀ।
ਇਹ ਇਹ ਗੌਰ ਵੀ ਸਪਸ਼ਟ ਕਰੇ ਵੀ ਅਕਾਲ ਤਖਤ ਦਾ ਹੁਕਮਨਾਮਾ ਵੱਡਾ ਹੈ ਕਿ ਜਿਹੜੇ ਜਿਹੜਾ ਪ੍ਰਧਾਨ ਹੈ ਉਹਨਾਂ ਦਾ ਹੁਕਮਨਾਮਾ ਵੱਡਾ ਹੈ।
ਜੀ।
ਜੇਕਰ ਸ਼ਹਿਰਾਂ ਦੇ ਪ੍ਰਧਾਨ ਅਕਾਲੀ ਦਲ ਦੇ ਪ੍ਰਧਾਨਾਂ ਦਾ ਫੈਸਲਾ ਵੱਡਾ ਤੇ ਫਿਰ ਜਥੇਦਾਰ ਜਿਹੜੇ ਪੰਜੇ ਹੈ ਇਹ ਇਹ ਇਹਨਾਂ ਨੂੰ ਘਰੇ ਭੇਜ ਦੇਣ,
ਹੂੰ।
ਫਿਰ ਅਕਾਲ ਤਖਤ ਦੇ ਜਥੇਦਾਰਾਂ ਦੀ ਤਾਂ ਲੋੜ ਹੀ ਕੋਈ ਨਹੀਂ ਰਹੇਗੀ।
ਬਿਲਕੁਲ।
ਜਦੋਂ ਅਕਾਲ ਤਖਤਾਂ ਦੇ ਹੁਕਮ ਉੱਥੇ ਲਿਖ ਕੇ ਦੇਤਾ ਵੀ ਮੈਂ ਦੋਸ਼ੀ ਹਾਂ, ਤੇ ਉਹ ਜਿਹੜਾ ਦੋਸ਼ੀ ਦਾ ਫੈਸਲਾ ਨਹੀਂ ਅੱਜ ਅੱਜ ਹੋ ਰਿਹਾ, ਉਹ ਕਿਉਂ ਨਹੀਂ ਹੋ ਰਿਹਾ?
ਹੂੰ ਹੂੰ ਹੂੰ।
ਹੁਣ ਫੈਸਲਾ ਇਹਨਾਂ ਦੇ ਜਿਹੜੇ ਜਥੇਦਾਰ ਉਹਨਾਂ ਦੇ ਉੱਤੇ ਲਿਆ ਕੇ ਸਿਰ ਤਾਂ ਮੁੜ ਕੇ ਕਹਿਣਗੇ ਪਿੰਡਾਂ ਦੀਆਂ ਪੰਚਾਇਤਾਂ ਜਿਹੜਾ ਫੈਸਲਾ ਕਰਨਗੀਆਂ ਉਹ ਮੈਨੂੰ ਮਨਜ਼ੂਰ ਹੈ।
ਹੂੰ।
ਤੇ ਕੱਲ੍ਹ ਨੂੰ ਅਕਾਲ ਤਖਤ ਨੂੰ ਜਥੇਦਾਰ ਆਪਣਾ ਕੌਣ ਮੰਨੂਗਾ?
ਬਿਲਕੁਲ ਜੀ।
ਜਿਹੜਾ ਕਹਿੰਦਾ ਨਾ ਇਹ ਗੌਰ ਕਹਿੰਦਾ ਬੋਕ ਦੇ ਮੂੰਹ ਵਾਲਾ ਵੀ ਇਹਨਾਂ ਦੀ ਬਹੁਤ ਵੱਡੀ ਦੇਣ ਹੈ ਪੰਥ ਨੂੰ।
ਹੂੰ।
ਉਹ ਮੈਂ ਦੱਸਦਾ ਵੀ ਗੁਰੂ ਗ੍ਰੰਥ ਸਾਹਿਬ ਜਿਹੜਾ ਗਲੀਆਂ 'ਚ ਰੋਲਿਆ ਸੀ,
ਹੂੰ।
ਜਿਹੜਾ ਸਰਸੇ ਵਾਲੇ ਡੇਰਾ ਪ੍ਰੇਮੀ ਦੇ ਉੱਤੇ ਦੋ ਸੌ ਪਚਾਨਵੇਂ ਲਾਈ ਸੀ, ਉਹ ਗੌਰ ਨੂੰ ਪੁੱਛੋ ਵੀ ਉਹ ਬਾਦਲ ਕਿਆਂ ਨੇ ਕੇਸ ਵਾਪਸ ਨਹੀਂ ਲਿਆ ਵੀ ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ 'ਚ ਰੋਲਿਆ,
ਹੂੰ। ਹੂੰ
ਜਿਹੜਾ ਗਲੀਆਂ 'ਚ ਮਹਾਰਾਜ ਨੂੰ ਰੋਲਿਆ, ਦੋ ਸੌ ਪਚਾਨਵੇਂ ਲੱਗੀ, ਉਹ ਇਹਨਾਂ ਨੇ ਫੈਸਲਾ ਵਾਪਸ ਲਿਆ। ਫਿਰ ਦੋ ਹਜ਼ਾਰ ਸੱਤ ਦੇ ਵਿੱਚ ਹੁਕਮਨਾਮਾ ਜਾਰੀ ਹੋਇਆ ਵੀ ਡੇਰਾ ਪ੍ਰੇਮੀਆਂ ਨਾਲ ਨਹੀਂ ਵਰਤਣਾ,
ਹੂੰ। ਹੂੰ।
ਤੇ ਦਸ ਮੀਟਿੰਗਾਂ ਚੰਨੀ ਬਰਾੜ ਹੈ ਬਾਦਲ ਦਾ ਹੀ ਸੱਜੀ ਬਾਂਹ, ਉਹਨੇ ਮੰਨਿਆ ਵੀ ਮੈਂ ਜਿਹੜਾ ਉਹ ਹੈਗਾ ਆਪਣਾ ਜਿਹਨੂੰ ਇਹਨਾਂ ਨੇ ਹੁਣ ਬਣਾਇਆ ਸੀ ਪ੍ਰਧਾਨ ਆ ਮਲੂਕਾ, ਨਹੀਂ ਮਲੂਕਾ ਨਹੀਂ ਉਹਦਾ ਨਾਂ ਹੋਰ ਹੈਗਾ ਭੁੰਦੜ, ਵੀ ਦਸ ਮੀਟਿੰਗਾਂ ਤਾਂ ਸੁਖਬੀਰ ਬਾਦਲ ਦੀਆਂ ਮੈਂ ਭੂੰਦੜ ਦੇ ਘਰੇ ਡੇਰਾ ਪ੍ਰੇਮੀਆਂ ਨਾਲ ਕਰਾਈਆਂ।
ਭੂੰਦੜ।
ਮੈਂ ਪੁੱਛਣਾ ਚਾਹੁੰਦਾ ਗੌਰ ਨੂੰ, ਬੋਕ ਦੇ ਮੂੰਹ ਵਾਲਿਆਂ ਨੂੰ ਵੀ ਤੂੰ ਅਕਾਲ ਤਖਤ ਦੇ ਹੁਕਮਨਾਮੇ ਨੂੰ ਬਾਦਲ ਕੇ ਮੰਨਦੇ ਆ?
ਹੂੰ।
ਵੀ ਦਸ ਮੀਟਿੰਗਾਂ ਭੂੰਦੜ ਦੇ ਘਰੇ ਹੋਈਆਂ ਤੇ ਤੂੰ ਤੁਲਨਾ ਇਹਨਾਂ ਦੀ ਦੂਜਾ ਮਹਾਰਾਜਾ ਰਣਜੀਤ ਸਿੰਘ ਨਾਲ ਕਰੀ ਜਾਂਦਾ।
ਹੂੰ ਹੂੰ। ਚਲੋ ਬਾਬਾ ਜੀ, ਵੀਡੀਓ ਲੰਬੀ ਹੁੰਦੀ ਆ, ਆਪਾਂ ਸ਼ਾਰਟ ਦੇ ਵਿੱਚ ਦੋ ਤਿੰਨ ਸਵਾਲ ਹੋਰ ਹੈਗੇ ਨੇ।
ਹਾਂਜੀ,
ਜਿਸ ਤਰ੍ਹਾਂ ਗਿਆਨੀ ਰਣਜੀਤ ਸਿੰਘ ਗੌਹਰ ਨੇ ਗੱਲ ਕਹੀ ਏ, ਕਹਿੰਦੇ ਵੀ ਪੰਥ ਨੂੰ ਕਮਜ਼ੋਰ ਕਰਨ ਦੇ ਵਿੱਚ giani harpreet singh ਦਾ ਬੜਾ ਵੱਡਾ ਹੱਥ ਹੈ, ਤੇ ਕਹਿੰਦੇ ਵੀ ਇਹ ਪ੍ਰਕਾਸ਼ ਦਿਹਾੜੇ ਤੇ ਇਹ ਹਾਜ਼ਰ ਵੀ ਨਹੀਂ ਹੋਇਆ, ਕਹਿੰਦੇ ਵੀ ਦੁਬਈ ਫਿਰਦਾ, ਫੋਰਨ ਦੇ ਵਿੱਚ ਫਿਰਦਾ, ਤੇ ਕਹਿੰਦੇ ਵੀ giani harpreet singh ਨੂੰ ਜਥੇਦਾਰ ਦੀ ਪਦਵੀ ਤੇ ਰਹਿਣਾ ਨਹੀਂ ਚਾਹੀਦਾ। ਹਾਂਜੀ।
ਇਹਦੇ ਵਿੱਚ ਕੋਈ ਸ਼ੱਕ ਨਹੀਂ, ਜਿਹੜੀ ਇਹ ਗੱਲ ਉਹਨੇ ਕਹੀ ਹੈ ਇਹਦੇ ਵਿੱਚ ਡੂਢ ਸਾਲ ਮੋਰਚਾ ਬਰਗਾੜੀ ਲੱਗਿਆ ਰਿਹਾ, ਇਹ ਹਰਪ੍ਰੀਤ ਉੱਥੇ ਨਹੀਂ ਪਹੁੰਚਿਆ।
ਹੂੰ।
ਸਾਲ ਡੇਢ ਸਾਲ ਅੱਧਾ ਸਾਲ ਮੰਡ ਬੈਠਾ ਰਿਹਾ ਬਰਗਾੜੀ, ਇਹ ਨਹੀਂ ਪਹੁੰਚਿਆ ਹਰਪ੍ਰੀਤ।
ਅੱਛਾ।
ਫਿਰ ਜਿਹੜੇ ਬੰਦੇ ਨੇ ਪਿੰਡ ਮਲਕਿਆਂ ਦੇ ਨਾਲ ਗੁਰੂ ਸਰ ਪਿੰਡ, ਜਿੱਥੋਂ ਜਿਹੜਾ ਪਹਿਲਾਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਡੇਰਾ ਪ੍ਰੇਮੀ ਨੇ ਚੁਕਾਇਆ ਸੀ ਤੇ ਜਿਹੜਾ ਬਰਗਾੜੀ ਦੀ ਗਲੀਆਂ 'ਚ ਰੋਲਿਆ ਸੀ,
ਹਾਂਜੀ।
ਉੱਥੇ ਇਹ ਨਹੀਂ ਪਹੁੰਚਿਆ।
ਹੂੰ।
ਇਹਦੇ ਵਿੱਚ ਤਾਂ ਕੋਈ ਸ਼ੱਕ ਨਹੀਂ ਵੀ ਹਰਪ੍ਰੀਤ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦਾ ਹੀ ਨਹੀਂ।
ਹੂੰ।
ਉੱਥੋਂ ਦਾ ਪਿੰਡ ਕਾਲੇ ਕਿਆਂ ਦਾ ਗੁਰਸੇਵ ਸਿੰਘ ਫੌਜੀ ਸੀ, ਉਹ ਕਹਿੰਦਾ ਵੀ ਮੈਨੂੰ ਕੋਈ ਬਾਡੀਗਾਰਡ ਦਿਓ, ਨਾਲੇ ਮੈਨੂੰ ਕੋਈ ਖਰਚਾ ਦਿਓ, ਵੀ ਮੈਨੂੰ ਡੇਰਾ ਪ੍ਰੇਮੀਆਂ ਤੋਂ ਖਤਰਾ ਹੈ।
ਹੂੰ। ਅੱਛਾ।
ਤੇ ਹਰਪ੍ਰੀਤ ਕਹਿੰਦਾ ਵੀ ਤੂੰ ਉਹਨਾਂ ਦੇ ਅਗਵਾਈ ਕਿਉਂ ਦਿੰਦਾ ਹੈ?
ਹੂੰ।
ਡੇਰਾ ਪ੍ਰੇਮੀਆਂ ਤੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ 'ਚ ਰੋਲਿਆ, ਉਹਨਾਂ ਦਾ ਰੋਲਿਆ ਰਹਿਣ ਦੇ।
ਹੂੰ।
ਤੂੰ ਡੇਰਾ ਪ੍ਰੇਮੀਆਂ ਤੇ ਅਗਵਾਈ ਨਹੀਂ ਦੇਣੀ, ਇਹਦੇ ਵਿੱਚ ਤਾਂ ਗੌਹਰ ਸੱਚਾ ਹੈ।
ਅੱਛਾ।
ਤੇ ਪਰ ਉਹ ਕੌਣ ਆਖੇ ਰਾਣੀ ਅੱਗਾ ਢਾਹ ਕੇ ਇਹਨੂੰ ਆਪਦਾ ਨਹੀਂ ਦੀਦਾਗਾ ਵੀ ਜਿਹੜਾ ਇਹਨੇ ਸਿਉਨੇ ਦੀ ਠੱਗੀ ਮਾਰੀ ਹੈ, ਜਿਹੜੀ ਇਹਨੇ ਕੁੜੀ ਨਾਲ ਬਲਾਤਕਾਰ ਕੀਤਾ, ਉਹ ਉਹ ਵੀ ਨਾਲ ਦੱਸ ਵੀ ਜਿਹੜੇ ਅਕਾਲ ਤਖਤ ਦੇ ਜਥੇਦਾਰ ਹੁੰਦੇ ਵੀ ਅਸੀਂ ਇਉਂ ਕਰਦੇ ਹੁੰਦੇ ਆ ਲੋਕਾਂ ਨਾਲ।
ਇਹ ਗੌਹਰ ਦੱਸੇ।
ਇਹ ਗੌਹਰ ਦੱਸੇ ਇਹ ਵੀਡੀਓ ਪਾ ਕੇ।
ਹੂੰ।
ਜਿਹੜੇ ਇਹਦੇ ਤੇ ਇਲਜ਼ਾਮ ਸਮਰੇ ਡਾਕਟਰ ਨੇ ਲਾਏ ਆ, ਉਹਦਾ ਜਵਾਬ ਦੇਵੇ ਕੌਮ ਨੂੰ ਵੀ ਵੀ ਤੈਨੂੰ ਅਕਾਲ ਤਖਤ ਦੇ ਜਥੇਦਾਰੀ ਤੋਂ ਕਿਉਂ ਲਾਹਿਆ ਗਿਆ?
ਹੂੰ ਹੂੰ।
ਵੀ ਜਿਹੜੇ ਤੇਰੇ ਤੇ ਦੋਸ਼ ਲੱਗੇ ਆ ਉਹ ਸਪਸ਼ਟ ਕਰ।
ਸੋ ਬਾਬਾ ਜੀ ਅਗਲਾ ਸਵਾਲ ਕਰਦੇ ਹਾਂ ਵੀ ਫਿਰ ਵੀਡੀਓ ਲੰਬੀ ਹੁੰਦੀ ਹੈ। ਅਗਲਾ ਸਵਾਲ ਹੈਗਾ ਵੀ ਗਿਆਨੀ ਹਰਪ੍ਰੀਤ ਸਿੰਘ ਦੇ ਕੋਲ ਕਹਿੰਦੇ ਵੀ ਬਠਿੰਡੇ ਦੇ ਵਿੱਚ ਕਰੋੜਾਂ ਦੀਆਂ ਕੋਠੀਆਂ ਕਿੱਥੋਂ ਆ ਗਈਆਂ, ਗਿਆਨੀ ਰਣਜੀਤ ਸਿੰਘ ਗੌਹਰ ਨੇ ਇਲਜ਼ਾਮ ਲਾਏ।
ਇਹ ਗਿਆਨੀ ਹਰਜੀਤ ਸਿੰਘ ਗੌਹਰ ਦੀ ਵੀ ਜਾਇਦਾਦ ਜਿਹੜੀ ਆ ਉਹਦੀ ਵੀ ਇਨਕੁਆਰੀ ਹੋਵੇ ਤੇ ਹਰਪ੍ਰੀਤ ਦੀ ਵੀ ਹੋਵੇ।
ਹੂੰ।
ਤੇ ਦੋਵਾਂ ਦੀ ਹੋਵੇ ਤੇ ਸੱਚ ਦਾ ਸੱਚ ਤੇ ਝੂਠ ਦਾ ਝੂਠ ਅੱਗੇ ਆ ਜੇ। ਇਹ ਇਕੱਲੇ ਹਰਪ੍ਰੀਤ ਦੀ ਨਾ ਹੋਵੇ, ਇਹ ਨਾਲ ਗੌਹਰ ਦੀ ਵੀ ਹੋਵੇ।
ਹੂੰ। ਨਹੀਂ, ਇਹਨਾਂ ਨੇ ਜਾਇਦਾਦਾਂ ਕਿਵੇਂ ਬਣ ਗਈਆਂ ਇਹਨਾਂ ਦੀ ਕਰੋੜਾਂ ਦੀਆਂ?
ਜੀ। ਤੇ ਇਹ ਇਹ ਐਂ ਬਣਦੀਆਂ,
ਹੂੰ।
ਇਹ ਐਂ ਬਣਦੀਆਂ ਜਿਵੇਂ ਆ ਗਿਆਨੀ ਗੁਰਬਚਨ ਸਿੰਘ ਸੀਗਾ ਇੱਥੋਂ ਦਾ ਮੁਕਤਸਰ ਦਾ।
ਹਾਂਜੀ।
ਤੇ ਪੰਜ ਕਿੱਲੇ ਦਾ ਮਾਲਕ ਤੇ ਅਠਾਰਾਂ ਕਰੋੜ ਦਾ ਤਾਂ ਹੋਟਲ ਹੀ ਹੈ ਤੇ ਦੋ ਢਾਈ ਕਰੋੜ ਦੀ ਕੋਠੀ ਹੈ। ਤੇ ਦੋ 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 ਕਰੋੜ ਦੀਆਂ ਗੱਡੀਆਂ ਉਹ ਐਂ ਬਣਦੀਆਂ।
ਹੂੰ। ਹੂੰ।
ਐਂ ਐਂ ਗੌਹਰ ਨੇ ਬਣਾਈਆਂ।
ਅੱਛਾ ਜੀ।
ਹਾਂਜੀ, ਇਹ ਗੌਹਰ ਗੌਹਰ ਇੱਕ ਘੱਟ ਨਹੀਂ ਗਾ ਇਹ ਬੋਕ ਦੇ ਮੂੰਹ ਵਾਲਾ।
ਅੱਛਾ।
ਹਾਂਜੀ।
ਸੋ ਬਾਬਾ ਜੀ ਅਖੀਰਲਾ ਸਵਾਲ ਹੈਗਾ ਵੀ ਗਿਆਨੀ ਰਣਜੀਤ ਸਿੰਘ ਗੌਹਰ ਨੇ ਇਹ ਗੱਲ ਕਹੀ ਹੈ, ਕਹਿੰਦੇ ਵੀ ਸੁਖਬੀਰ ਬਾਦਲ ਨੂੰ ਤਨਖਾਹੀਆ ਮੁਕਤ ਕੀਤਾ ਜਾਵੇ। ਜੀ।
ਵੇਖੋ ਜੀ, ਇੱਕ ਗੱਲ ਰਹੂਗੀ, ਚਾਹੇ ਆਂਡੇ ਵਾਲੀ ਰਹੂਗੀ ਚਾਹੇ ਭਾਂਡੇ ਵਾਲੀ ਰਹੂਗੀ।
ਹੂੰ।
ਜੇ ਉਹਨੂੰ ਮਾਫ ਕਰਦੇ ਤੇ ਇਦੋਂ ਪਿੱਛੋਂ ਅਕਾਲ ਤਖਤ ਦੇ ਜਿਹੜੇ ਹੁਕਮਨਾਮੇ ਦੀਆਂ ਜਿਹੜੇ ਹੁਕਮਨਾਮਾ ਸੀ
ਹੂੰ।
ਉਹਨੂੰ ਦੁਨੀਆ ਮੰਨਣੋਂ ਹਟ ਜੂਗੀ।
ਬਿਲਕੁਲ।
ਵੀ ਜਦੋਂ ਅਕਾਲ ਤਖਤ ਦੇ ਹੁਕਮ ਉੱਤੇ ਲਿਖਤੀ ਰੂਪ 'ਚ ਦੇ ਕੇ ਤੇ ਉਹਨੂੰ ਜਿਹੜਾ ਬੰਦਾ ਮੰਨਦਾ ਹੀ ਨਹੀਂ।
ਹੂੰ।
ਅੱਜ ਇਹ ਬਦਲ ਕੇ ਨਹੀਂ ਉਹ ਉਹਨੂੰ ਮੰਨਦੇ ਤੇ ਕੱਲ੍ਹ ਨੂੰ ਦੂਜਾ ਕੌਣ ਮੰਨੂਗਾ?
ਹੂੰ।
ਤੇ ਇਹਦਾ ਚਾਹੇ ਤਾਂ ਹੁਣ ਅਕਾਲ ਤਖਤ ਦੇ ਜਥੇਦਾਰ ਘਰ ਨੂੰ ਜਾਣਗੇ ਤੇ ਚਾਹੇ ਬਦਲ ਕੇ ਜਾਣਗੇ, ਇੱਕ ਗੱਲ ਹੋਊਗੀ।
ਹੂੰ।
ਇਹ ਇਹ ਨਹੀਂ ਵੀ ਇੱਕ ਪਾਸੇ ਇਹ ਲਿਖਤੀ ਰੂਪ 'ਚ ਦੇਵੇ ਵੀ ਮੈਂ ਗਲਤੀਆਂ ਕੀਤੀਆਂ ਤੇ ਵੀ ਮੈਨੂੰ ਜੋ ਸਜ਼ਾ ਲਾਉਣੀ ਉਹ ਜਥੇਦਾਰ ਲਾਉਣ, ਤੇ ਦੂਜੇ ਪਾਸੇ ਜਥੇਦਾਰਾਂ ਨੂੰ ਧਮਕੀਆਂ ਦੇ ਕੇ ਤੇ ਉਸ ਸਜ਼ੇ ਸਜ਼ਾ ਚੋਂ ਬਰੀ ਹੋਵੇ। ਇਹ ਦੋ ਗੱਲਾਂ ਨਹੀਂ ਹੋਣੀਆਂ, ਚਾਹੇ ਅਕਾਲ ਤਖਤ ਦਾ ਹੁਕਮਨਾਮਾ ਰਹੂਗਾ ਤੇ ਚਾਹੇ ਬਾਦਲ ਕੇ ਰਹਿਣਗੇ।
ਹੂੰ। ਜੀ।
ਸੋ ਸੋ ਦੋਸਤੋ, ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ।
ਜੀ।
ਜਿਵੇਂ ਸ਼੍ਰੋਮਣੀ ਅਕਾਲੀ ਦਲ ਦੇ ਪੱਖ ਦੇ ਵਿੱਚ ਜਥੇਦਾਰ ਰਣਜੀਤ ਸਿੰਘ ਗੌਹਰ ਆਏ ਨੇ, ਪਟਨਾ ਸਾਹਿਬ ਦੇ ਸਾਬਕਾ ਜਥੇਦਾਰ, ਸੋ ਉਹਨਾਂ ਨੇ ਹੱਕ ਦੇ ਵਿੱਚ ਗੱਲ ਕੀਤੀ ਸੁਖਬੀਰ ਬਾਦਲ ਦੀ। ਸੋ ਬਾਬਾ ਹਮੀਰ ਸਿੰਘ ਜੀ ਹੋਰਾਂ ਨੇ ਬੜੀ ਡੂੰਘਾਈ ਦੇ ਨਾਲ ਜਾਣਕਾਰੀ ਦਿੱਤੀ ਹੈ ਵੀ ਅਸਲੀਅਤ ਹੈ ਕੀ ਹੈ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਤੁਸੀਂ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਦਿਓ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਸੋ ਬਾਬਾ ਜੀ, ਧੰਨਵਾਦ।
ਧੰਨਵਾਦ ਜੀ ਆਪ ਜੀ ਦਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜੀ ਗੱਲ ਪਹੁੰਚਾਉਣ ਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।